ਹਾਂਜੀ ਸਰ ਜੀ ਸਰ ਜੀ ਅੱਜ ਸਰ ਜਿਹੜੇ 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 ਤੁਹਾਨੂੰ ਪਤਾ ਹੈਗਾ ਸਾਰੀ ਪ੍ਰੈਸ ਨੂੰ ਮੈਂ ਇਹ ਦੱਸਣਾ ਚਾਹਨਾ ਜੀ ਜੀ ਪੰਜਾਬ ਸਰਕਾਰ ਵੱਲੋਂ ਔਰ ਸਾਡੇ ਮਾਨ ਜੋ ਡੀਜੀ ਸਾਹਿਬ ਵੱਲੋਂ ਤੇ ਸਾਡੇ ਡੀਆਈ ਸਾਹਿਬ ਸਾਹ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜਿਹੜੇ ਅਸਾਰ ਮਨਿੰਦਰ ਸਿੰਘ ਵੱਲੋਂ ਇੱਕ ਜਿਹੜੀ ਡਰਗ ਦੀ ਗੇ ਸਫਾਈ ਚਲਾਈ ਜਾ ਰਹੀ ਹੈਗੀ ਆ ਉਸੇ ਲੜੀ ਤਹਿਤ ਅੱਜ ਜਿਹੜਾ ਇੱਕ ਇਨਸੀਡੈਂਸ ਹੋਇਆ ਹੈਗਾ ਜਿਹਦੇ ਵਿੱਚ ਅਸੀਂ ਪਹਿਲਾਂ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ 41 ਤੇ 132025 ਨੂੰ ਮੁਕੱਦਮਾ ਦਰਜ ਹੋਇਆ ਸੀ ਜਿਸ ਵਿੱਚ ਅਸੀਂ ਦੋ ਦੋਸ਼ੀ ਗ੍ਰਫਤਾਰ ਕੀਤੇ ਸੀਗੇ ਇੱਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਨੜ ਸਿੰਘ ਵਾਸੀ ਕਰਾਲੀਆਂ ਰੰਦਾਸ ਏਰੀਆ ਸਪਿੰਡਾ ਹੈ ਇਹਨਾਂ ਕੋਲੋਂ ਅਸੀਂ 1 ਕਿਲੋ ਆਈਸ 140000 ਰੁਪਿਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਨਜੋ ਕੋਰਟਸ ਪੇਸ਼ ਕਰਕੇ ਉਦੋਂ ਬਾਅਦ ਰਿਮਾਨਟ ਲਿਆ ਗਿਆ ਰਿਮਾਨਟ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁਛਕਸ਼ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁਛਕਸ਼ ਦੱਸਿਆ ਵੀ ਕੁਝ ਹੋਰ ਜਿਹੜਾ ਸਮਾਨ ਹੈਗਾ ਇਹ ਡਿਫੈਂਸ ਡਰੇਨ ਜਿਹੜੀ ਪੈਂਦੀ ਹੈਗੀ ਆ ਘਂਡੇ ਥਾਣੇ ਦੇ ਵਿੱਚ ਉੱਥੇ ਅਸੀਂ ਲਕਾਸ਼ ਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਮਰਾਮਤ ਕਰਾ ਸਕਦਾ ਔਰ ਇਹਦੇ ਵਿੱਚ ਸਾਡੇ ਇਨਸਪੈਕਟਰ ਅਮਨਦੀਪ ਸਿੰਘ ਐਸਐਚਓ ਭਰਿੰਦਾ ਤੇ ਡੀਐਸਪੀ ਸਰ ਲਖਵਿੰਦਰ ਸਿੰਘ ਜਿਹੜੇ ਹੈਗੇ ਆ ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨਸਾਰ ਹੀ ਇਹਨੇ ਸਾਡੇ ਪੁਲਿਸ ਮਹਾਜਨ ਨੂੰ ਧੱਕਾ ਮਾਰਿਆ ਧੱਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ ਔਰ ਇਹਦੇ ਜਦੋਂ ਇਹਨੂੰ ਰੁਕਣ ਦਾ ਔਰ ਇਹਨੂੰ ਕੀ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਪੀਤੂ ਨੂੰ ਕੱਕਾ ਰੁਕ ਜਾ ਔਰ ਇਹ ਕੰਮ ਨਾ ਕਰ ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹੇ ਉਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ ਤਾਂ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਆ ਚਲਾਈ ਜਿਹੜੀ ਗੋਲੀ ਇਹਦੀ ਸੱਚੀ ਲੱਤ ਵੱਜੀ ਹੈ ਔਰ ਇਹ ਜ਼ਖਮੀ ਹੋ ਕੇ ਦਿਖ ਪਿਆ ਔਰ ਬਾਅਦ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ ਔਰ ਇਹਨੂੰ ਉੱਥੋਂ ਟ੍ਰੀਟਮੈਂਟ ਲਈ ਜਿਹੜਾ ਲੋਪੋਕੇ ਹਸਪੀਟਲ ਦਾਖਲ ਕਰਾਇਆ ਗਿਆ ਔਰ ਉੱਥੇ ਇਹ ਜਿਹਰੇ ਇਲਾਜ ਹੈਗਾ ਔਰ ਮੈਂ ਆਪਜੀ ਦੇ ਜ਼ਰੀਏ ਪ੍ਰੈਸ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ ਡਰਾਈਵ ਅਗੇਂਸਟ ਡਰਗ ਇਹ ਸਮਗਰਦਾਨ ਨੂੰ ਇੱਕ ਤਾਅਮ ਨਹੀਂ ਹੈਗੀ ਵੀ ਜਾਂ ਤਾਂ ਨਸ਼ਾ ਵੇਚਨਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਕਿਲੋ ਜਿਹੜੀ ਆਈਸਟ੍ਰਗ ਮਿਲ ਜੇ ਉਹ ਤਾਂ ਪੱਕਾ ਉਰਾਲੀਆਂ ਜਿਹੜਾ ਵਾ ਬਿਲਕੁਲ ਜੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਸਾਰੀ ਚੀਜ਼ ਇਹ ਇਸ ਬਾਰੇ ਜਿਹੜਾ ਹੈਗਾ ਇਹਦੇ ਕੋਲ ਪੁੱਛਗੀਆਂ ਚੱਲ ਰਹੀ ਆ ਔਰ ਇਹ ਜਿਹੜੀ ਤੁਹਾਨੂੰ ਮੈਂ ਹੁਣ ਜਿਹੜੀ ਦੱਸੀ ਹੈਗੀ ਹੈ ਇਹ ਇਨਸੀਡੈਂਸ ਇਹਦੇ ਵਿੱਚ ਵੀ ਇਸੇ ਕਰਕੇ ਇਹ ਬੰਦਾ ਜਿਹੜਾ ਹੈਗਾ ਬਹੁਤ ਹੀ ਚੁਸਤ ਚਲਾਕ ਸੀਗਾ ਔਰ ਇਹਨੇ ਇਹ ਗੱਲ ਸਾਨੂੰ ਦੱਸ ਕੇ ਵੀ ਮੈਂ ਉਥੋਂ ਇਮਰਾਨਤਗੀ ਕਰਾ ਸਕਦਾ ਪੁਲਿਸ ਦੀ ਪਾਰਟੀ ਕੋਲ ਭੱਜਣ ਦੀ ਕੋਸ਼ਿਸ਼ ਕੀਤੀ ਜੀਜੇ ਕਾਰਵਾਈ ਅਮੰਝ ਲਿਆਂਦੀ ਗਈ ਸਰ ਉਹ ਤੋਂ ਪਰ ਕੋਈ ਕਿਤੇ ਨਹੀਂ ਕੋਈ ਜਗ੍ਹਾ ਨਹੀਂ ਉਹ ਤਾਂ ਇਹਨੇ ਫਿਰ ਆਪਣੀ ਜਾਨ 'ਚ ਇਹਨੇ ਦੱਸਿਆ ਨਾ ਵੀ ਮੈਂ ਇੱਕ ਪਾਲਿਸੀ ਖੇਡ ਕੇ ਤੇ ਪੁਲਿਸ ਕੋਲੋਂ बच ਕੇ ਭੱਜ ਜਾਊਂਗਾ। ਡਰਾਮਾ ਕ੍ਰੀਏਟ ਕੀਤਾ। ਡਰਾਮਾ ਕ੍ਰੀਏਟ ਕੀਤਾ ਔਰ ਔਰ ਇਹਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਰਡਰ ਦੇ ਲਾਗੇ ਡਰੇਨ ਲੱਗੋ ਵੀ ਉੱਥੋਂ ਮੈਨੂੰ ਬਚਾ ਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ। ਇਹ ਜੇ ਦੱਸ ਸਕੋ ਪਾਕਿਸਤਾਨ ਬਾਰਡਰ ਦੇ ਨੇੜੇ ਸੀਗਾ। ਦੇ ਉਹ ਕਿ ਉਹਦਾ ਵਾ ਨਹੀਂ ਪਹਾੜਾਂਾਂ ਸੀਗਾ ਬਿਲਕੁਲ ਜਿਹੜੀ ਹੈ ਉਹ ਇਹਨੂੰ ਇਹ ਸੀਗਾ ਵੀ ਟ੍ਰੇਨ ਦੇ ਉੱਤੇ ਲਾਹੋ ਜਾ ਕੇ ਮੈਨੂੰ ਭੱਜ ਕੇ ਟ੍ਰੇਨ ਦੇ ਵਿੱਚੋਂ ਨੰਨ ਕੇ ਦੇ ਬਾਹਰ ਨੰਨ ਨੂੰ ਕਰ ਲੈ ਪਾਸੇ ਨੰਨ ਨੂੰ ਦਾ ਟ੍ਰੇਨ ਦੇ ਬੰਦੇ ਪਾਸੇ ਦਾ ਅਕਸੀਡੈਂਟ ਹੈ ਨਾ ਸਾਰੇ ਕਿੰਨਾ ਪਿੱਛੇ ਦੋ ਤਿੰਨ ਉਹ ਹੱਥੋਂ ਕਬਰ ਕਰ ਸਕਦੇ ਆ ਉਹ ਥੋੜੀ ਜਿਹੀ ਜਿਹਨੂੰ ਇਹ ਨਸ਼ੇ ਦਾ ਮੈਂ ਜਿਹਨੇ ਪਾਚ ਗਿਆ ਤਾ ਉਹਦੇ ਨੂੰ ਕੋਈ ਇਹ ਜਿਹੜੀ ਤੁਹਾਨੂੰ ਮੈਂ ਸਟੋਰੀ ਦੱਸੀ ਹੈਗੀ ਆ ਇਹ ਬਿਲਕੁਲ ਫੈਕਚੁਅਲ ਹੈਗੀ ਆ ਜੇ ਜੀ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਇਦਾਂ ਦਾ ਗੱਲ ਹੁੰਦੀ ਤਾਂ ਉਹ ਚੀਜ਼ ਹੋਰ ਆ ਇਹ ਚੀਜ਼ ਹੋਰ ਹੈਗੀ ਜਾਂਦੀ ਔਰ ਇਹਦੇ ਵਿੱਚ ਬਿਲਕੁਲ ਜਿਹੜਾ ਹੈਗਾ ਕਿ ਨਸ਼ਾ ਤਸਕਰ ਜਿਹੜਾ ਉਹਨੂੰ ਪਤਾ ਵੀ ਮੈਂ 1 ਕਿਲੋ ਆਇਸ ਦੇ ਵਿੱਚ ਇਹ ਇੰਨੀ ਮੈਨੂੰ ਸਜ਼ਾ ਹੋਣੀ ਹੈ ਤਾਂ ਉਹਨੇ ਪਹਿਲਾਂ ਹੀ ਡਰਾਮਾ ਕ੍ਰੀਏਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਓਕੇ ਸਰ ਇਹਦੇ ਇਸ ਤਰ੍ਹਾਂ ਇਹ ਵੀ ਦੱਸ ਦਿਓ ਕਿ ਕਿਉਂਕਿ ਘੱਟ ਫੜੀ ਜਾਂਦੀ ਹੈ ਇਹਦੇ ਪਰ ਖਰੀਦਣ ਵਾਲੇ ਜਿਹੜੇ ਨੇ ਜਾਂ ਲੈਣ ਵਾਲੇ ਜਿਹੜੇ ਵਰਤੋਂ ਕਰਨ ਵਾਲੇ ਜੋ ਜਾਣ ਕਰਕੇ ਹਾਈ ਕਲਾਸ ਬੰਦੇ ਹੁੰਦੇ ਨੇ ਉਹਨਾਂ ਬਾਰੇ ਬੜਕਾ ਕੁਝ ਨਹੀਂ ਉਹ ਜਿਹੜਾ ਹੈਗਾ ਇਹ ਇਹ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਇਹ ਕੱਲ ਫੜੇ ਸੀਗੇ ਤੇ ਅੱਜ ਜਦੋਂ ਇਹਨਾਂ ਨੂੰ ਕੱਲ ਹੀ ਪੇਸਟ ਕਰਕੇ ਇਹਨਾਂ ਦਾ ਰਮਾਨ ਲੈ ਕੇ ਪੁੱਛਗਿਛ ਚੱਲ ਰਹੀ ਸੀਗੀ ਤੇ ਜਿਹੜੀ ਸ਼ਕਤੀ ਨਾਲ ਪੁੱਛਗਿਛ ਕਰਨ ਤੇ ਇਸੇ ਕਰਕੇ ਇਹਨੇ ਡਰਾਮਾ ਰਚਿਆ ਵੀ ਮੈਂ ਇੱਥੋਂ ਭੱਜਾਂ ਉਹ ਤਫਤੀਸ਼ ਦਾ ਮੈਟਰ ਆ ਉਹ ਅਸੀਂ ਤਫਤੀਸ਼ਦਾਰ ਇਹਨਾਂ ਨੂੰ ਪੁੱਛਗਿਛ ਕਰ ਰਹੇ ਹਾਂ ਔਰ ਜੇ ਸਾਨੂੰ ਹੋਰ ਮਾਨ ਲੈਣਾ ਪਿਆ ਹੋਰ ਮਾਨ ਲੈ ਕੇ ਇਹਨੂੰ ਸ਼ਕਤੀ ਨਾਲ ਪੁੱਛਗਿਛ ਕੀਤੀ ਜਾਊਗੀ। ਬਾਕੀ ਤਾਂ ਵੀ ਹੋਰ ਹਾਈ ਲੈਵਲ ਹੋ ਸਕਦਾ ਕਿਉਂਕਿ ਇਹ ਜ਼ਿਆਦਾਤਰ ਬੌਂਡੀ ਵਾਲੇ बिल्कुल जी सामू उम्मीद है भी एर रिकवरी हो सकती बिलकुल नहीं एक बिल्कुल गुण। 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 ਕੋਇਨਸੀਡੈਂਸ ਹੈ ਜੀ ਇਹ ਜਿਹੜੀ ਤੁਹਾਨੂੰ ਮੈਂ ਇਹ ਸੀਕੁਐਂਸ ਦੱਸਿਆ ਹੈਗਾ ਇਹ ਬਿਲਕੁਲ ਕੋਇਨਸੀਡੈਂਸ ਹੈ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਨਹੀਂ ਹੈ ਜੀ ਕਿੰਗ ਪਿੰਨ ਜਿਹੜਾ ਦੱਸਿਆ ਜਿੰਨਾ ਉਹਨੇ ਕਨੈਕਸ਼ਨ ਦੱਸਿਆ ਪਾਣੇ ਕਰਕੇ ਉਹ ਵੀ ਲਾ ਗਿਆ ਹੈ ਇਸ ਤਰ੍ਹਾਂ ਲੱਗਦਾ ਜਿਵੇਂ ਕਿੰਗ ਪਿੰਨ ਨਾ ਕਰ ਨਈ ਨਈ ਨਹੀਂ ਕਿੰਗ ਪਿੰਨ ਤਾਂ ਅਜੇ ਤੁਹਾਨੂੰ ਤਫਤੀਸ਼ ਦੇ ਦੌਰਾਨ ਤੁਹਾਨੂੰ ਦੱਸਿਆ ਨਾ ਵੀ ਇਹਦੇ ਕਿੰਗ ਪਿੰਨ ਕਿਦਾਂ ਲਈ ਕੰਮ ਕਰਦੇ ਹੈਗੇ ਕੀ ਲਈ ਕਰਦੇ ਹੈਗੇ ਆ ਉਹ ਇੱਕ ਤਫਤੀਸ਼ ਦਾ ਮੈਟਰ ਹੈਗਾ ਜੇ ਕਿੰਗ ਪਿੰਨ ਦੱਸੂਗਾ ਤਾਂ ਉਹਦੀ ਅਸੀਂ ਅਮਲ ਚ ਲਿਆ ਕੇ ਜਿਹੜੀ ਅਸੀਂ ਅਗਲੇ ਬੰਨੇ ਤਫਰੀਦਨ ਕਾਰਵਾ ਵੀ ਕਰਾਂਗੇ ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਸਰ ਇਹ ਸਰ ਬਿਲਕੁਲ ਡਾਇਨਮਿਕ ਤੁਹਾਨੂੰ ਜੱਤ ਦਾ ਰਿਕਾਰਡ ਤੋਂ ਪੁੱਛਿਆ ਨਹੀਂ ਅਜੇ ਪਿਛਲੇ ਰਿਕਾਰਡ ਦੇ ਵਿੱਚ ਇਹਦੇ ਕੋਈ ਥੀ ਸਾਹਮਣੇ ਨਹੀਂ ਆਇਆ ਇਹਦੇ ਖਿਲਾਫ ਕੋਈ ਮਕਤਮਾ ਦਰਜਾ ਉਹ ਵੀ ਅਸੀਂ ਜਿੱਥੋਂ ਦਾ ਰਹਿਣ ਵਾਲਾ ਹੈਗਾ ਰਮਦਾਸ ਏਰੀਆ ਦਾ ਦੂਜਾ ਤੇ ਚੌਥੇ ਪਤਾ ਕਿਤੇ ਤੇ ਮਕਤਮਾ ਜੀ ਕੋਈ ਦਰਜ ਨਹੀਂ ਹੈ ਸਰ ਇਹ ਗੱਲਾਂ ਕੰਮ ਕਰਾਂ ਜਾਂਦੇ ਨੇ ਹੋਰ ਹੋਰ ਇਹ ਦੱਸਿਆ ਤੁਹਾਨੂੰ ਭਾਈ ਸਾਹਿਬ ਵੀ ਜਦੋਂ ਇਹਦੇ ਕੋਲ ਕੁਝ ਕੁਝ ਕਰ ਰਹੇ ਆ ਵੀ ਇਹ ਬੰਦਾ ਜਿਹੜਾ ਹੈਗਾ ਕਿਹਦੇ ਵਾਸਤੇ ਕੰਮ ਕਰਦਾ ਔਰ ਇਹਦੇ ਪਿੱਛੇ ਜਿਹੜੇ ਕੌਣ ਕੌਣ ਹੈਗੇ ਆ ਇਹ 30 ਸਾਲ ਦਾ 30 ਦਾ 25 ਤੋਂ 30 ਸਾਲ ਦੇ ਵਿੱਚ ਵਿੱਚ ਤਸਰੀ ਦੇ ਨਾਮਾ ਕਿਹੜਾ ਕੰਮ ਕਰਦਾ ਸੀ ਕੋਈ ਕੰਮ ਨਹੀਂ ਜੀ ਇਹ ਇਹੀ ਕੰਮ ਕਰਦਾ ਸੀ ਦਾ ਬਸ ਜੀ ਜੀ ਠੀਕ ਹੈ ਸਰ ਥੈਂਕ ਯੂ